ਵੀਡੀਓ ਸਬਜੈਕਟ ਦੇ ਉੱਤੇ ਜਾਣ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਇਹਨੂੰ ਸ਼ੇਅਰ ਵੀ ਕਰ ਦਿਓ ਵੀਡੀਓ ਨੂੰ ਔਰ ਲਾਈਕ ਜ਼ਰੂਰ ਕਰਿਓ ਔਰ ਮੈਨੂੰ ਥੋੜ੍ਹਾ ਜਿਹਾ ਯੋਗਦਾਨ ਦਿਓ। ਸਬਜੈਕਟ ਜਿਹੜੇ ਨੇ ਉਹ ਜਿਹੜੇ ਆਪਾਂ ਸਾਰੇ ਰੋਜ਼ ਭੁਗਤਦੇ ਹਾਂ, ਉਹ ਜ਼ਰੂਰ ਮੈਨੂੰ ਕਮੈਂਟ ਦੇ ਵਿੱਚ ਕੋਈ ਨਾ ਕੋਈ ਸਬਜੈਕਟ ਜਿਹੜਾ ਹੈ ਉਹ ਜ਼ਰੂਰ ਦੱਸਿਆ ਕਰੋ ਤਾਂ ਕਿ ਮੈਂ ਉਹਦੇ 'ਤੇ ਵੀ ਗੱਲ ਕਰ ਸਕਾਂ। ਆਪਾਂ ਸਮਾਜ ਵਾਸਤੇ ਕੋਈ ਹੋਰ ਕੁਛ ਨਹੀਂ ਕਰ ਸਕਦੇ ਤੇ ਘੱਟੋ ਘੱਟ ਆਪਾਂ ਵਿਸ਼ੇ ਜਿਹੜੇ ਨੇ ਉਹ ਛੋਹ ਸਕਦੇ ਹਾਂ, ਕਿਸੇ ਨੂੰ ਅਵੇਅਰ ਕਰ ਸਕਦੇ ਹਾਂ। ਇਹਦੇ 'ਤੇ ਥੋੜ੍ਹਾ ਜਿਹਾ ਮੇਰਾ ਸਾਥ ਦੇ ਦਿਓ। Thank you. ਹੁਣ ਆਪਾਂ ਆਉਂਦੇ ਹਾਂ ਕਿ ਬਹੁਤ ਵਾਰ ਜਿਹੜਾ ਪੈਸਾ ਹੈ ਜਾਂ ਜਾਇਦਾਦ ਹੈ, ਪੇਰੈਂਟਸ ਦੇ ਕੋਲ ਹੁੰਦੀ ਆ। ਪੇਰੈਂਟਸ ਨੇ ਬਹੁਤ ਜ਼ਿੰਦਗੀ ਭਰ ਜਿਹੜਾ ਹੈ ਉਹ ਕੰਮ ਕੀਤਾ ਹੁੰਦਾ, ਬੱਚਿਆਂ ਵਾਸਤੇ ਕੀਤਾ, ਔਲਾਦ ਵਾਸਤੇ ਕਵਾਂਗੀ ਮੈਂ, ਔਲਾਦ ਵਾਸਤੇ ਮਾਂ ਬਾਪ ਜਿਹੜੇ ਨੇ ਉਹ ਦਿਨ ਰਾਤ ਇੱਕ ਕਰਦੇ ਨੇ, ਉਹ ਉਹਨਾਂ ਦੀ ਡਿਊਟੀ ਹੁੰਦੀ ਆ। ਬੱਚਿਆਂ ਨੂੰ ਪੈਰਾਂ ਸਿਰ ਖੜ੍ਹਾ ਕਰਨ ਲਈ ਉਹ ਆਪਣਾ ਤਨ ਮਨ ਧਨ ਜੋ ਕੁਛ ਵੀ ਹੈ ਉਹ ਬੱਚਿਆਂ ਦੇ ਉੱਤੇ ਲਗਾ ਦਿੰਦੇ ਨੇ, ਬਹੁਤ ਔਖਿਆਈਆਂ ਕੱਟਦੇ ਨੇ। ਅਤੇ ਅੱਜ ਮੈਂ ਕਿਤੇ ਕਵਿਤਾ ਇੱਕ ਪੜ੍ਹ ਰਹੀ ਸੀਗੀ ਕਿ ਮਾਪੇ ਜਿਹੜੇ ਨੇ ਉਹ ਤੰਗੀ ਜਿਹੜੀ ਹੈ ਅੰਦਰ ਵੜ ਕੇ ਡਿਸਕਸ ਕਰ ਲੈਂਦੇ ਨੇ, ਆਪਣੇ ਟੁੱਟੇ ਜੁੱਤੇ ਜਿਹੜੇ ਨੇ ਉਹ ਚੋਰੀ ਜਾ ਕੇ ਰਿਪੇਅਰ ਵੀ ਕਰਵਾ ਲੈਂਦੇ ਨੇ, ਪਰ ਆਪਣੀ ਔਲਾਦ ਨੂੰ ਜਿਹੜਾ ਹੈ ਜੇ ਉਹ ਚੰਗੇ ਸਕੂਲ ਦੇ ਵਿੱਚ ਹੈ ਤਾਂ ਉਹਦੀਆਂ ਜ਼ਰੂਰਤਾਂ ਜ਼ਰੂਰ ਪੂਰੀ ਪੂਰੀਆਂ ਕਰਦੇ ਨੇ। ਕਦੇ ਬਹੁਤ ਘੱਟ ਹੁੰਦਾ ਹੈ ਕਿ ਮਾਂ ਬਾਪ ਜਿਹੜੇ ਜਦੋਂ ਬੇਵੱਸ ਹੋ ਜਾਂਦੇ ਨੇ ਫਿਰ ਉਹ ਜਵਾਬ ਦਿੰਦੇ ਨੇ ਅਤੇ ਕੁਝ ਬੇਲੋੜੀਆਂ ਜਿਹੜੀਆਂ ਮੰਗਾਂ ਹੁੰਦੀਆਂ ਆ ਬੱਚਿਆਂ ਦੀਆਂ ਜਾਂ ਜੋ ਚਾਹੁੰਦੇ ਨੇ, ਉਹਨਾਂ ਦੇ ਉੱਤੇ ਜ਼ਰੂਰ ਮਾਂ ਬਾਪ, ਸਿਆਣੇ ਮਾਂ ਬਾਪ ਦੇ ਜਿਹੜੇ ਨੇ ਉਹ ਫਿਰ ਕਈ ਵਾਰੀ ਪਾਸਾ ਵੱਟ ਜਾਂਦੇ ਨੇ। ਜਦੋਂ ਮਾਪੇ ਬਜ਼ੁਰਗ ਹੁੰਦੇ ਨੇ ਤਾਂ ਫਿਰ ਉਹਨਾਂ ਦੀ ਸੇਵਾ ਕਰਨਾ, ਚਾਹੇ ਮਾਂ ਬਾਪ ਇਹ ਕਹਿੰਦੇ ਨੇ ਕਿ ਅਸੀਂ ਸਾਡੀ ਇਹ ਕੋਈ ਆਸ ਨਹੀਂ ਹੁੰਦੀ ਹੈਗੀ ਕਿ ਅਸੀਂ ਬੱਚਿਆਂ ਦੇ ਕੋਲੋਂ ਕੁਛ ਲਈਏ, ਪਰ ਜਦੋਂ ਬੱਚੇ ਜਿਹੜੇ ਨੇ ਉਹ ਪੈਰਾਂ ਸਿਰ ਹੋ ਜਾਂਦੇ ਨੇ ਅਤੇ ਬਜ਼ੁਰਗ ਜਿਹੜੇ ਨੇ ਉਹ ਕਮਾਉਣ ਦੇ ਯੋਗ ਨਹੀਂ ਰਹਿੰਦੇ, ਕੰਮ ਕਰਨ ਦੇ ਯੋਗ ਨਹੀਂ ਰਹਿੰਦੇ, ਤਾਂ ਫਿਰ ਬੱਚਿਆਂ ਦੀ ਵੀ ਡਿਊਟੀ ਬਣਦੀ ਹੈ। ਇਹ ਕਦੇ ਨਹੀਂ ਹੁੰਦਾ ਹੈਗਾ ਕਿ ਸਿਰਫ ਕਿਸੇ ਦੇ ਫਰਜ਼ ਹੁੰਦੇ ਆ, ਹਰ ਇੱਕ ਦੇ ਫਰਜ਼ ਹੁੰਦੇ ਨੇ, ਹਰ ਇੱਕ ਦੇ ਹੱਕ ਹੁੰਦੇ ਨੇ। ਬਹੁਤ ਮਾਂ ਬਾਪ ਜਿਹੜੇ ਅਜਿਹੇ ਵੀ ਹੁੰਦੇ ਨੇ ਜਿਹੜੇ ਆਪਣੀ ਜ਼ਿੰਦਗੀ ਦੀ ਕਮਾਈ ਲਗਾ ਕੇ ਉਹ ਆਪਣੇ ਬੁਢਾਪੇ ਲਈ ਕੁਛ ਨਹੀਂ ਬਚਾ ਪਾਉਂਦੇ। ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਦੀ ਪੈਨਸ਼ਨ ਲੱਗੀ ਹੋਵੇ ਜਾਂ ਹਰ ਇੱਕ ਦੀ ਆਮਦਨ ਇੰਨੀ ਹੋਵੇ ਜਾਂ ਉਹ ਉਦੋਂ ਇਹ ਸੋਚ ਲਵੇ ਕਿ ਮੈਂ ਆਪਣੇ ਲਈ ਪਹਿਲਾਂ ਬਚਾ ਲਵਾਂ। ਬਹੁਤ ਮਾਪੇ ਸੋਚਦੇ ਹੀ ਨਹੀਂ, ਬਹੁਤ ਮਾਪਿਆਂ ਦਾ ਹੱਥ ਜਿਹੜਾ ਹੈ ਜਾਂ ਆਮਦਨ ਜਿਹੜੀ ਹੈ ਉਹ ਇਹ ਅਲਾਓ ਹੀ ਨਹੀਂ ਕਰਦੀ ਕਿ ਉਹ ਆਪਣੇ ਬੁਢਾਪੇ ਲਈ ਬਚਾ ਸਕਣ ਅਤੇ ਉਹਨਾਂ ਨੂੰ ਇਹ ਹੁੰਦਾ ਕਿ ਮੈਂ ਆਪਣੇ ਬੱਚੇ ਨੂੰ ਅੱਛੀ ਐਜੂਕੇਸ਼ਨ ਦੇ ਦਿੱਤੀ, ਮੇਰਾ ਬੱਚਾ ਜਿਹੜਾ ਹੈ ਬੁਢਾਪੇ ਦੀ ਡੰਗੋਰੀ ਹੈ। ਅਤੇ ਪਤਾ ਉਦੋਂ ਲੱਗਦਾ ਜਦੋਂ ਕਈ ਵਾਰ ਅਜਿਹੇ ਮਾਪਿਆਂ ਦੀ ਡੰਗੋਰੀ ਜਿਹੜੀ ਹੈ ਉਹ ਖਿਸਕ ਜਾਂਦੀ ਹੈ ਅਤੇ ਮਾਪੇ ਜਿਹੜੇ ਨੇ ਉਹ ਡੱਕੋ ਡੋਲੇ ਖਾਂਦੇ ਰਹਿ ਜਾਂਦੇ ਨੇ। ਇਹ ਵੀ ਹਾਲਾਤ ਹੈਗੇ ਨੇ।
ਇੱਕ ਹੋਰ ਬਹੁਤ ਵੱਡਾ ਜਿਹੜਾ ਕਈ ਵਾਰੀ ਕਮੈਂਟ ਵੀ ਆਉਂਦੇ ਨੇ ਕਿ ਬਹੁਤ ਥਾਵਾਂ 'ਤੇ ਮਾਪੇ ਜਿਹੜੇ ਨੇ ਉਹ ਇੱਕ ਬੱਚੇ ਦੇ ਨਾਲ ਜ਼ਿਆਦਾ ਪਿਆਰ ਕਰਦੇ ਨੇ। ਬਿਲਕੁਲ, ਕਈ ਥਾਵਾਂ 'ਤੇ ਅਸੀਂ ਵੀ ਦੇਖਦੇ ਹਾਂ, ਅਸੀਂ ਵੀ ਸਮਾਜ ਵਿੱਚ ਦੇਖਦੇ ਹਾਂ ਕਿ ਇੱਕ ਬੱਚਾ ਜਿਹੜਾ ਹੈ ਉਹ ਜ਼ਿਆਦਾ ਚੀਜ਼ਾਂ ਲੈ ਜਾਂਦਾ। ਕਈ ਵਾਰੀ ਮਾਪਿਆਂ ਨੂੰ ਜਿਹੜੇ ਦੋ ਜਾਂ ਤਿੰਨ ਬੱਚੇ ਹੁੰਦੇ ਨੇ ਜਾਂ ਜਿੰਨੇ ਵੀ ਹੈ, ਉਹਨਾਂ ਵਿੱਚੋਂ ਇੱਕ ਬੱਚਾ ਜਿਹੜਾ ਉਹ ਜ਼ਿਆਦਾ ਚਲਾਕੀ ਮਾਰ ਜਾਂਦਾ ਅਤੇ ਉਹ ਦੂਜਿਆਂ ਦੇ ਹੱਕ ਜਿਹੜੇ ਨੂੰ ਇਸ ਹਿਸਾਬ ਨਾਲ ਮਾਂ ਬਾਪ ਨੂੰ ਵਰਗਲਾ ਲੈਂਦਾ ਜਾਂ ਹੱਥਾਂ 'ਚ ਲੈ ਲੈਂਦਾ ਕਿ ਉਹ ਦੂਜਿਆਂ ਦੇ ਹਿੱਸੇ ਜਿਹੜੇ ਨੇ ਉਹ ਆਪਣੇ ਕੋਲ ਲੈ ਲੈਂਦਾ ਹੈ, ਉਹਨਾਂ ਦੇ ਕੋਲੋਂ ਹਿੱਸੇ ਲੈ ਲੈਂਦਾ ਜਾਂ ਉਹਨਾਂ ਕੋਲ ਪੈਸਾ ਲੈ ਲੈਂਦਾ, ਸੌਰੀ, ਜਾਂ ਜਾਇਦਾਦ ਜਿਹੜੀ ਹੈ ਉਹ ਦੂਜਿਆਂ ਦੇ ਹਿੱਸੇ ਨਾਲੋਂ ਜ਼ਿਆਦਾ ਲੈ ਲੈਂਦਾ। ਜਿਹੜਾ ਤਾਂ ਮਾਂ ਬਾਪ ਦੀ ਸੇਵਾ ਕਰਦਾ ਉਹਦਾ ਲੈਣਾ ਬਣਦਾ, ਹੋ ਸਕਦਾ ਉਹਨੂੰ ਜ਼ਰੂਰਤ ਵੀ ਹੋਵੇ, ਪਰ ਜਿਹੜੇ ਕਈ ਵਾਰੀ ਅਜਿਹਾ ਕਰ ਜਾਂਦੇ ਨੇ, ਮਾਂ ਬਾਪ ਨੂੰ ਵੀ ਕਈ ਵਾਰੀ ਸਮਝ ਨਹੀਂ ਆਉਂਦੀ। ਚਲਾਕ ਬੰਦਾ ਜਿਹੜਾ ਹੈ ਉਹ ਚਲਾਕੀ ਮਾਂ ਬਾਪ ਨਾਲ ਵੀ ਮਾਰ ਜਾਂਦਾ। ਇਹ ਵੀ ਇੱਕ ਬਹੁਤ ਵੱਡਾ ਰੀਜ਼ਨ ਹੈ। ਇਹ ਵੀ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਪਰਿਵਾਰਾਂ ਦੇ ਵਿੱਚ, ਸਮਾਜ ਦੇ ਵਿੱਚ ਇਹ ਵੀ ਆਉਂਦੀਆਂ ਨੇ। ਜਿਹੜਾ ਸ਼ੈਤਾਨ ਹੈ ਉਹ ਬਹੁਤ ਕੁਛ ਖਿੱਚ ਕੇ ਲੈ ਜਾਂਦਾ ਹੈ, ਪਰ ਕਹਿੰਦੇ ਨੇ ਦੂਜੇ ਦਾ ਹਿੱਸਾ, ਦੂਜੇ ਦਾ ਹੱਕ ਲੈ ਕੇ ਜਿਹੜਾ ਜਾਂਦਾ, ਉਹਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਨੁਕਸਾਨ ਜ਼ਰੂਰ ਹੁੰਦਾ। ਸੋ ਜੇ ਮਾਂ ਬਾਪ ਤੁਹਾਡੇ ਹੱਥਾਂ 'ਚ ਆ ਗਏ ਨੇ ਤਾਂ ਤੁਸੀਂ ਆਪਣਾ ਹਿੱਸਾ ਜਲਦੀ ਲੈ ਲਓ, ਪਰ ਦੂਸਰਿਆਂ ਦੇ ਹਿੱਸੇ 'ਤੇ ਮਾਂ ਬਾਪ ਦਾ ਹਿੱਸਾ ਜਿਹੜਾ ਹੈ ਉਹਨਾਂ ਦੇ ਕੋਲ ਉਹਨਾਂ ਦੇ ਹਿਸਾਬ ਦੇ ਨਾਲ ਖਰਚਣ ਲਈ ਅਤੇ ਜਾਂ ਉਹਨਾਂ ਦੇ ਕੋਲ ਰਹਿਣ ਦਿੱਤਾ ਜਾਵੇ। ਔਲਾਦ ਨੂੰ ਵੀ ਚਾਹੀਦਾ ਹੈ ਕਿ ਜੇ ਮਾਂ ਬਾਪ ਤੁਹਾਡੇ ਸਾਰੇ ਖਰਚੇ ਪੂਰੇ ਕਰਕੇ ਤੁਹਾਨੂੰ ਪੈਰਾਂ 'ਤੇ ਖੜ੍ਹਾ ਕਰ ਚੁੱਕੇ ਨੇ, ਜੇ ਉਹਨਾਂ ਦੇ ਕੋਲ ਹੁਣ ਕੋਈ ਵੀ ਬੱਚਤ ਨਹੀਂ ਹੈ, ਉਹਨਾਂ ਦੇ ਕੋਲ ਸੋਰਸ ਆਫ ਇਨਕਮ ਨਹੀਂ ਹੈ, ਉਹਨਾਂ ਨੇ ਕੋਈ ਸੇਵਿੰਗ ਨਹੀਂ ਕਰ ਪਾਏ, ਤਾਂ ਤੁਹਾਡੀ ਡਿਊਟੀ ਹੈ ਕਿ ਉਹਨਾਂ ਦੀਆਂ ਜਿੰਨੀਆਂ ਵੀ ਬੇਸਿਕ ਜ਼ਰੂਰਤਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਹਰ ਵਾਰੀ ਮਾਂ ਬਾਪ ਤੁਹਾਡੇ ਅੱਗੇ ਹੱਥ ਅੱਡਣ, ਇਹ ਬਹੁਤ ਔਖਾ ਹੁੰਦਾ। ਬੱਚਾ ਮੰਗਦਾ ਚੰਗਾ ਲੱਗਦਾ, ਬਾਪ ਮੰਗਦਾ ਚੰਗਾ ਨਹੀਂ ਲੱਗਦਾ, ਔਰ ਨਾ ਬਾਪ ਮੰਗ ਸਕਦਾ, ਕਿਉਂਕਿ ਉਹਨੇ ਹਮੇਸ਼ਾ ਬੱਚੇ ਨੂੰ ਦਿੱਤਾ ਹੁੰਦਾ। ਇਸ ਕਰਕੇ ਬਹੁਤ ਧਿਆਨ ਦੇ ਧਿਆਨ ਦੇਣ ਵਾਲੀਆਂ ਚੀਜ਼ਾਂ ਨੇ। ਬਹੁਤ ਵਾਰ ਅਸੀਂ ਔਰਤਾਂ ਜਿਹੜੀਆਂ ਆ ਨਾ, ਅਸੀਂ ਕਿਤੇ ਨਾ ਕਿਤੇ ਕੁਛ ਗੜਬੜ ਕਰ ਜਾਂਦੀਆਂ, ਜਿਹੜਿਆਂ ਜਿਨ੍ਹਾਂ ਨੂੰ ਇਹ ਲੱਗਦਾ ਕਿ ਮੈਂ ਗਲਤ ਬੋਲ ਰਹੀ ਹਾਂ, ਮੈਨੂੰ ਲੱਗਦਾ ਫਿਰ ਉਸ ਆਪਣੀ ਜਿਹੜੀ ਚੀਜ਼ ਹੈ ਉਹਨੂੰ ਮੰਨ ਮੰਨਣ ਨੂੰ ਅਸੀਂ ਤਿਆਰ ਨਹੀਂ। ਸਾਨੂੰ ਲੱਗਦਾ ਹੁੰਦਾ ਕਿ ਸਾਡਾ ਵਿਆਹ ਹੋਇਆ ਅਤੇ ਜਿਹੜਾ ਹਸਬੈਂਡ ਹੈ ਉਹ ਸਿਰਫ ਸਾਡੇ ਲਈ ਕਮਾਉਂਦਾ ਹੈ, ਇਹਦੀ ਕਮਾਈ ਸਾਰੀ ਸਾਡੀ ਆ, ਇਹਦੇ ਉੱਤੇ ਹੋਰ ਕਿਸੇ ਦਾ ਹੱਕ ਨਹੀਂ। ਨਹੀਂ, ਉਹਦੇ ਉੱਤੇ ਮਾਂ ਬਾਪ ਦਾ ਵੀ ਹੱਕ ਆ, ਜਿਨ੍ਹਾਂ ਨੇ ਸਾਰਾ ਕੁਛ ਉਹਦੇ ਉੱਤੇ ਲਗਾਇਆ।
ਸੋ ਮਾਂ ਬਾਪ ਦੇ ਹੱਕ ਜਿਹੜੇ ਨੇ, ਉਹ ਵੀ ਹੈਗੇ ਨੇ। ਮਾਂ ਬਾਪ ਨੇ ਫਰਜ਼ ਆਪਣੇ ਪੂਰੇ ਕੀਤੇ ਨੇ, ਹੁਣ ਉਹਨਾਂ ਦਾ ਹੱਕ ਹੈ। ਕਦੇ ਵੀ ਮਾਂ ਬਾਪ ਜੇ ਨਹੀਂ ਕਮਾਉਂਦੇ ਤਾਂ ਉਹਨਾਂ ਦੇ ਕੋਲ ਬੱਚਤ ਨਹੀਂ ਹੈ, ਤਾਂ ਉਹਨਾਂ ਨੂੰ ਰੋਲੋ ਨਾ। ਪਰ ਹਾਲਾਤ ਇਹ ਹੋ ਗਏ ਨੇ ਕਿ ਜਿਹੜੇ ਨਹੀਂ ਕਮਾਉਂਦੇ, ਉਹਨਾਂ ਨੇ ਉਹਨਾਂ ਨੂੰ ਤਾਂ ਰੋਲਿਆ ਹੀ ਜਾ ਰਿਹਾ, ਕੁਝ ਕੁ ਥਾਵਾਂ 'ਤੇ ਕੁਝ ਬੱਚਿਆਂ ਨੂੰ ਛੱਡ ਕੇ। ਬਾਕੀ ਜਿਹੜੀ ਬਹੁਤਾਤ ਹੈ, ਉਹ ਸਮਾਜ ਦਾ ਢਾਂਚਾ ਜਿਹੜਾ ਹੈ ਉਹ ਇਹ ਹੋ ਗਿਆ ਕਿ ਜਿਹੜੇ ਕਮਾ ਜਿਹਨਾਂ ਦੇ ਕੋਲ ਕੁਛ ਹੈ ਉਹ ਵੀ ਔਖੇ ਨੇ, ਜਿਹਨਾਂ ਦੇ ਕੋਲ ਨਹੀਂ ਹੈ ਉਹ ਵੀ ਔਖੇ ਨੇ, ਅਤੇ ਪੈਸਾ ਜਿਹੜਾ ਉਹ ਪ੍ਰਧਾਨ ਹੋ ਗਿਆ। ਠੀਕ ਹੈ ਨਾ? ਇਹਦੇ 'ਤੇ ਵਿਚਾਰ ਜ਼ਰੂਰ ਕਰਿਓ ਕਿ ਕਿਸੇ ਦਾ ਹਿੱਸਾ ਨਾ ਮਾਰੋ ਔਰ ਮਾਂ ਬਾਪ ਨੂੰ ਕभी ਕਦੇ ਅਣਗੌਲਿਆ ਨਾ ਕਰੋ ਔਰ ਮਾਂ ਬਾਪ ਨੂੰ ਕਦੀ ਇਸ ਕੰਡੀਸ਼ਨ ਦੇ ਵਿੱਚ ਨਾ ਪਾਓ ਕਿ ਉਹ ਪੇਰੈਂਟਸ ਜਿਹੜੇ ਨੇ ਉਹਨਾਂ ਨੂੰ ਇਹ ਲੱਗੇ ਕਿ ਮੈਨੂੰ ਮੰਗਣਾ ਪੈ ਰਿਹਾ। ਧਿਆਨ ਜ਼ਰੂਰ ਦਿਓ। Thank you, ਸ਼ੁਕਰੀਆ। ਇੱਕ ਵਾਰੀ ਫੇਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। Thank you. ਮੈਨੂੰ ਤੁਹਾਡੀ ਬਹੁਤ ਜਿਹੜੀ ਮਦਦ ਅਤੇ ਹੱਲਾਸ਼ੇਰੀ ਦੀ ਜ਼ਰੂਰਤ ਹੈ। Thank you, ਸ਼ੁਕਰੀਆ, ਮਿਹਰਬਾਨੀ।